ਜੀ ਮੈਡਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਿਮੀ ਹੈ।
ਸਿਮੀ, ਕੀ ਹੋਇਆ ਕੀ ਸੀ, ਕੀ ਮੈਟਰ ਕੀ ਸੀ ਪੂਰਾ?
ਅਸੀਂ ਇੱਥੇ ਗੱਡੀ ਰੋਕੀ ਹੈ ਜਿਵੇਂ ਐਜ਼ ਯੂਜੂਅਲ ਹਮੇਸ਼ਾ ਦਵਾਈ ਵਾਸਤੇ ਮੋਦੀ ਖਾਨੇ ਤੋਂ ਕਹਿੰਦੇ ਦਵਾਈ, ਤੇ ਇੱਥੋਂ ਕਹਿੰਦੇ ਕੁਝ ਖਾ ਲੈਂਦੇ ਆ।
ਦਵਾਈ ਲੈਣ।
ਉਹਨਾਂ ਨੇ ਦਵਾਈ ਖਾਧੀ ਸੀ ਤੇ ਰੋਕੀ ਹੈ, ਜਸਟ ਹਜੇ ਨਿਕਲੇ ਹੀ ਆ ਤੇ ਉਹਨਾਂ ਦੀ ਪਿੱਠ ਸੀਗੀ ਤੇ ਗੱਡੀ ਨਾਰਮਲੀ ਇਦਾਂ ਹੀ ਹਮੇਸ਼ਾ ਹੀ ਹੁੰਦਾ ਹੈ।
ਨਾਲੇ
ਚਾਰ ਮੁੰਡੇ ਆਏ, ਤਿੰਨ ਸੀ ਮੈਨੂੰ ਲੱਗਦਾ, ਤਿੰਨ ਸੀਗੇ, ਤਿੰਨ ਮੁੰਡੇ ਆਏ ਤੇ ਉਹਨਾਂ ਨੇ ਇੱਕਦਮ ਗੱਡੀ ਦਾ ਸ਼ੀਸ਼ਾ, ਨਸ਼ੇੜੀ ਟਾਈਪ ਸੀਗੇ ਪੂਰੇ ਹੀ, ਤੇ ਉਹਨਾਂ ਨੇ ਮਤਲਬ ਮੈਨੂੰ ਵੀ ਵਿੱਚ ਹੀ ਕਰ ਲਿਆ। ਮੈਂ ਇਦਾਂ ਦਾ ਕਿਹਾ, ਗਿੰਨੀ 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 ਗਿੰਨੀ।
ਗੱਡੀ ਬੰਦ ਲੌਕ ਕਰ ਲਈ ਅੰਦਰੋਂ।
ਉਹਨਾਂ ਨੇ ਲੋਕ ਕਰਨ ਦੀ ਕੋਸ਼ਿਸ਼ ਕੀਤੀ, ਗਿੰਨੀ ਗਿੰਨੀ। ਉਹ ਤਾਂ ਬਹੁਤ ਭੱਜ ਚੱਲਿਆ ਸੀ। ਮੇਰੇ ਹਸਬੰਡ ਨੇ ਮੈਨੂੰ ਉਹਨੇ ਇਦਾਂ ਦੇਖ ਲਿਆ, ਰੱਬ ਵੱਲੋਂ ਉਹਨਾਂ ਨੇ ਮੈਨੂੰ ਪੂਰੀ ਜੋਸ਼ ਨਾਲ ਬਾਹਰ ਖਰੀਸ ਲਿਆ। ਉਹ ਤਾਂ ਗੱਡੀ ਲੱਤਾਂ ਤੇ ਚੜਾ ਦੇਣੀ ਸੀ ਸਾਡੇ ਦੋਨਾਂ ਦੇ।
ਕਿਹੜੀ ਜਗ੍ਹਾ ਹੋਈ ਹੈ ਲੁੱਟ?
ਇਹੀ ਜਗ੍ਹਾ ਤੇ ਜਿੱਥੇ ਖੜੇ ਆ,
ਕੈਂਪ 'ਚ
ਚੌਧਰੀ ਕੰਪਲੈਕਸ ਦੇ ਕੋਲ?
ਇਹੀ ਜਗ੍ਹਾ ਤੇ।
ਮੋਦੀ ਕੰਪਲੈਕਸ। ਹਾਂ, ਮੋਦੀ।
ਮੋਦੀ ਕੰਪਲੈਕਸ ਅੱਗੇ ਹੈ ਮੈਡਮ, ਚੌਧਰੀ ਕੰਪਲੈਕਸ।
ਇਹ ਕੀ ਆ ਚੌਧਰੀ ਕੰਪਲੈਕਸ ਸਾਹਮਣੇ।
ਹਾਂਜੀ, ਇੱਥੇ ਇੱਥੇ।
ਤੇ ਕੋਈ ਸੀਸੀ ਕੈਮਰੇ ਦੀ ਭਾਲ ਹੋਈ ਹੈ?
ਹਾਂਜੀ।
ਹੁਣ ਕਰ ਰਹੇ ਆ, ਕਰ ਰਹੇ ਆ, ਉਧਰ ਹੀ ਬੁਲਾ ਰਹੇ ਆ, ਤਾਂ ਹੀ ਕਹਿੰਦੇ ਉਧਰ ਹੀ ਆ ਜਾਓ ਆ ਜਾਓ।
ਅੱਛਾ ਭਾਈ, ਕਿਹੜੇ ਥਾਣੇ ਦਾ ਮਾਮਲਾ ਹੈ?
ਇਹ 5 ਨੰਬਰ, ਇਹ ਪੰਮੀ ਪ੍ਰਧਾਨ ਜੀ ਆ ਸਾਡੇ ਗ੍ਰੀਨ ਫੀਲਡ ਦੇ,
ਕੋਚਰ ਮਾਰ।
ਹਾਂਜੀ ਹਾਂਜੀ,
ਉਹਨਾਂ ਦਾ ਬੇਟਾ ਸੀ, ਉਹਨਾਂ ਤੋਂ ਖੋਹ ਹੋਈ ਆ।
ਓਕੇ।
ਹਾਂ, ਇਹ ਉਹ ਸੀ ਆਪਣੇ i20।
ਤੇ ਗੱਡੀ ਕਿਹੜੀ ਸੀ ਵੀਰ ਜੀ? i20, ਕਿਹੜਾ ਮਾਡਲ ਦੀ ਪਤਾ ਕੋਈ?
ਹਾਂਜੀ, ਮਾਡਲ ਤਾਂ ਮੇਰੇ ਹਿਸਾਬ ਨਾਲ ਵਾਈਟ ਕਲਰ ਦੀ ਸੀ।
ਕਿਹੜੇ ਰੰਗ ਦੀ ਗੱਡੀ ਸੀ? ਠੀਕ ਹੈ ਜੀ। ਕੀ ਹੋਇਆ ਸੀ ਪੂਰਾ?
ਬਾਈ ਮੈਟਰ ਸੀਗਾ, ਗੱਡੀ ਮੈਂ ਸਮਾਨ ਲੈਣ ਆਇਆ ਸੀਗਾ ਜੀ, ਤੇ ਇੱਥੇ ਗੱਡੀ ਖੜੀ ਸੀਗੀ ਜੀ ਮੇਰੀ, ਤੇ ਮੈਨੂੰ ਨਹੀਂ ਪਤਾ ਵਾਈਫ ਵਿੱਚ ਬੈਠੇ ਸੀਗੇ, ਤੇ ਬਸ ਉਨੀ ਦੇਰ ਨੂੰ ਕੋਈ ਬੰਦੇ ਚਾਰ ਆਏ, ਵਿੱਚ ਬੈਠੇ, ਉਹਨਾਂ ਨੇ ਮੂੰਹ ਫੜ ਲਿਆ ਵਾਈਫ ਦਾ, ਉਹਨਾਂ ਨੂੰ ਨਾਲ ਲੈ ਕੇ ਚੱਲੇ ਸੀਗੇ।
ਹਾਂਜੀ।
ਤੇ ਉਨੀ ਦੇਰ ਨੂੰ ਮੈਂ ਮਗਰ ਦੇਖਿਆ ਤੋਂ ਦੇਖਿਆ ਤੇ ਮੈਂ ਫਟਾਫਟ ਟਾਕੀ ਖੋਲੀ ਤੇ ਆਪਦੀ ਵਾਈਫ ਨੂੰ ਖਿੱਚਿਆ ਬਾਹਰ ਨੂੰ, ਤੇ ਉਨੀ ਦੇਰ ਨੂੰ ਗੱਡੀ ਖਿੱਚ ਕੇ ਲੈ ਗਏ ਉਹ।
ਆ ਜਾਂਦੇ ਭਾਜੀ, ਕੋਈ ਨਹੀਂ, ਇੱਕ ਮਿੰਟ ਆ ਜਾਂਦੇ ਆ। ਗੱਡੀ ਨੰਬਰ ਪਤਾ ਕਿੰਨਾ ਜੀ?
ਹਾਂ, PB 22H 6209, ਔਰ ਬੈਕ ਤੇ ਸਿੱਧੂ ਮੂਸੇਵਾਲੇ ਦੀ ਫੋਟੋ ਲੱਗੀ ਆ ਬੈਕ ਸ਼ੀਸ਼ੇ ਤੇ।
ਆ ਜਾਈ। ਪੁਲਿਸ ਆ ਗਈ ਹੋਈ ਹੈ, ਕੀ ਵਾਕਿਆ ਹੋਇਆ ਮੇਨ ਪੂਰਾ?
ਦੇਖੋ, ਬੱਚੇ ਘਰੋਂ ਆਏ ਆ ਦਵਾਈ ਲੈਣ ਵਾਸਤੇ ਔਰ ਦਵਾਈ ਲੈਣ ਲੱਗਿਆ ਉਹਨਾਂ ਨੇ ਕਿਹਾ ਵੀ ਇੱਥੋਂ ਇੱਕ ਤਾਂ ਪਹਿਲਾਂ ਉਹ ਨਾਲ ਮੋਦੀ ਦਵਾਖਾਨਾ, ਉਹ ਘਰ ਦੀ ਨੂੰ ਲਾਹ ਕੇ ਕਹਿੰਦੇ ਚੱਲ ਬੱਚਾ, ਉਹ ਨਾਲ ਘਰ ਵਾਲੀ ਹੈ, ਕਹਿੰਦੀ ਕੋਈ ਖਾ ਲਈਏ। ਉਹ ਖਾਣ ਦੇ ਚੱਕਰ 'ਚ ਉਹ ਗੱਡੀ ਇੱਥੇ ਖੜ੍ਹੇ ਕਰਕੇ ਚਲੇ ਗਈ, ਚਲੇ ਗਿਆ ਮੁੰਡਾ ਤੇ ਉਹਦੀ ਜਿਹੜੀ ਗੱਡੀ ਦੇ ਵਿੱਚ ਉਹਦੀ ਵਾਈਫ ਬੈਠੀ ਸੀਗੀ।
ਹਾਂਜੀ ਹਾਂਜੀ।
ਉਹ ਉਹਨਾਂ ਨੇ ਦੇਖਿਆ ਵੀ ਇਹ ਮੁੰਡਾ ਘਰ ਗੱਡੀ ਚੋਂ ਨਿਕਲ ਗਏ, ਕਿਤੇ ਤਾੜ ਚੁਣਿਆ, ਉਹ ਨਾਲ ਮੋਦੀ ਦਵਾਖਾਨੇ ਦੇ ਚਲੇ ਗਿਆ। ਪਿੱਛੋਂ ਜਿਹੜੇ ਲੁਟੇਰੇ ਸੀਗੇ, ਜਿਹੜੇ ਤਿੰਨ ਚਾਰ ਜਿਹੜੇ ਸੀਗੇ, ਉਹਨਾਂ ਨੇ ਦੇਖਿਆ ਵੀ ਮੁੰਡਾ ਉਧਰ ਗਿਆ ਤੇ ਚਾਬੀ ਇਹਦੇ ਕੋਲ ਸੀ, ਇਹਦਾ ਮੂੰਹ ਘੁੱਟ ਲਿਆ ਘਰ।
ਅੱਛਾ, ਕੋਈ ਉਹਨਾਂ ਕੋਲ ਹਥਿਆਰ ਵਗੈਰਾ ਵੀ ਸੀ?
ਉਹਦੇ ਕੋਲ ਹਥਿਆਰ ਜਿੱਥੋਂ ਤੱਕ ਇੱਥੋਂ ਬਾਹਰੋਂ ਪਤਾ ਲੱਗਾ ਕਿ ਉਹਦੇ ਕੋਲ ਰਿਵਾਲਵਰ ਹੈਗਾ ਸੀ।
ਰਿਵਾਲਵਰ ਹੈਗਾ ਸੀ।
ਹਾਂ, ਤੇ ਉਹ ਹੁਣ ਰਿਵਾਲਵਰ ਦੇ ਸਿਰ ਤੇ ਤਾਂ ਪਤਾ ਨਹੀਂ ਉਹਨਾਂ ਨੇ ਹੱਥ ਦਿਖਾਇਆ ਜਾਂ ਨਹੀਂ ਦਿਖਾਇਆ, ਉਹ ਬਹੂ ਨੂੰ ਪਤਾ ਮੇਰੀ ਨੂੰ।
ਕਹਿੰਦੇ ਲੇਡੀਜ਼ ਵੀ ਗੱਡੀ 'ਚ ਸੀ ਜਦੋਂ ਜ਼ਬਰਦਸਤੀ, ਅੱਛਾ, ਜਦੋਂ ਜ਼ਬਰਦਸਤੀ ਉਹਨਾਂ ਦੇ ਘਰ ਵਾਲੇ ਨੇ ਲਾਇਆ।
ਲੇਡੀਜ਼ ਗੱਡੀ 'ਚ ਬੈਠੀ ਸੀਗੀ। ਉਹਨਾਂ ਨੇ ਜ਼ਬਰਦਸਤੀ ਆ ਕੇ ਮੂੰਹ ਘੋਟਿਆ ਤੇ ਅੰਦਰ ਹੀ ਦੂਜੇ ਵੀ ਨਾਲ ਦੇ ਵੀ ਦੂਜੇ ਵੜ ਗਏ ਅੰਦਰ। ਉਹ ਜਦੋਂ ਵੜੇ ਤੇ ਇਹਨਾਂ ਨੇ ਉਹ ਗੱਡੀ ਲੈ ਕੇ ਤੁਰਨ ਲੱਗਾ, ਮੁੰਡੇ ਨੇ ਦੇਖਿਆ ਵੀ ਗੱਡੀ ਕੌਣ ਲੈ ਕੇ ਚੱਲਿਆ।
ਤੇ ਲੱਗਦਾ ਜੀ ਤੁਹਾਨੂੰ ਕੁਛ ਹੀ ਦੂਰੀ ਤੇ ਕੋਈ ਕਦਮਾਂ ਤੇ ਪੁਲਿਸ ਚੌਂਕੀ ਵੀ ਨੇੜੇ ਪੈਂਦੀ ਹੈ?
ਪੁਲਿਸ ਚੌਂਕੀ ਦੇ ਬਿਲਕੁਲ ਕਰੀਬ, ਬਿਲਕੁਲ ਕਰੀਬ। ਔਰ ਤੁਸੀਂ ਦੇਖ ਲਓ, ਮੇਰਾ ਖਿਆਲ ਜ਼ਿਆਦਾ ਨਹੀਂ ਜ਼ਿਆਦਾ 50 ਮੀਟਰ ਹੋਣੇ ਆ। 50 ਮੀਟਰ ਦੀ ਦੂਰੀ ਤੇ ਇਹ ਵਾਰਦਾਤ ਹੁੰਦੀ ਪਈ ਆ। ਤੁਸੀਂ ਦੇਖੋ, ਪੁਲਿਸ ਵਾਲੇ ਵੀ ਸੁੱਤੇ ਪਏ ਨੇ। ਹਾਂਜੀ, ਇੰਨੀ ਵੱਡੀ ਵਾਰਦਾਤ ਹੋ ਗਈ ਹਾਂਜੀ, ਰੱਬ ਨਾ ਕਰੇ ਬਹੂ ਨੂੰ ਨਾਲ ਲੈ ਜਾਂਦੇ। ਹਾਂਜੀ, ਤੇ ਕੁਝ ਉਹਦੇ ਕੋਲ ਇੰਨਾ ਗਹਿਣਾ ਪਾਇਆ ਸੀਗਾ ਤੇ ਉਹ ਗੱਡੀ ਤਾਂ ਜਾਣੀ ਜਾਣੀ ਸੀ, ਗਹਿਣਾ ਵੀ ਸੀ, ਕਿਤੇ ਜਾਨ ਨੂੰ ਖਤਰਾ ਹੁੰਦੀ ਨੂੰ ਬਣ ਜਾਣਾ ਸੀ।
ਲੱਗਦਾ ਕਹਿੰਦੇ ਕਹਿੰਦੇ ਗਹਿਣੇ ਵੀ ਕੁਝ ਮਾੜੇ ਮੋਟੇ ਡਿੱਗ ਗਏ ਸੀ।
ਗਹਿਣਾ ਕੰਨ ਦੇ ਉਹ ਡਿੱਗਿਆ ਕੋਈ।
ਫ੍ਰੈਕਚਰ ਵੀ ਹੋਇਆ ਲੱਗਦਾ ਬੇਟੇ ਦੇ।
ਹਾਂਜੀ, ਉਹਦੇ ਹੱਥ ਤੇ ਫ੍ਰੈਕਚਰ ਹੋਇਆ, ਉਹਨੇ ਬੜੇ ਜ਼ੋਰ ਨਾਲ
ਖਿੱਚਿਆ
ਗੱਡੀ
ਖਿੱਚੀ ਅੰਦਰੋਂ
ਖਿੱਚਿਆ।
ਕਿਹੜੀ ਸੀ ਸਰ?
ਗੱਡੀ i20।
i20।
ਹਾਂਜੀ, PB 22H 6209।
ਨੰਬਰ ਪਤਾ ਗੱਡੀ ਦਾ ਸਰ? 809।
ਹਾਂਜੀ,
ਤੇ ਕੋਈ ਪੁਲਿਸ ਆਈ ਹੈ ਮੌਕੇ ਤੇ, ਜਾਂਚ ਕਰ ਰਹੀ ਹੈ ਜੀ?
ਦੇਖੋ ਜੀ, ਜਾਂਚ ਤਾਂ ਪੁਲਿਸ ਵਾਲੇ ਤਾਂ ਸਾਰੇ ਜਾਂਚ 'ਚ ਜੁਟ ਗਏ ਆ। ਹਾਂਜੀ, ਬਾਕੀ ਗਾਂਹ ਦਾ ਹੁਣ ਪਤਾ ਲੱਗੂਗਾ ਵੀ ਇਹ ਕੀ ਕਾਰਵਾਈ ਕਿੱਥੇ ਖਤਮ ਹੁੰਦੀ ਹੈ ਤੇ ਕਦੋਂ ਫੜੇ ਜਾਂਦੇ ਆ, ਨਹੀਂ ਫੜੇ ਜਾਂਦੇ ਤੇ ਇੱਥੋਂ ਦੇ ਆ ਤਾਂ ਪੁਲਿਸ ਨੇ ਤਾਂ ਕਾਰਵਾਈ ਆਪਣੀ ਆਰੰਭਤੀ ਹੈ। ਹਾਂਜੀ, ਹੁਣ ਜਿਹੜੀ ਅਗਲੀ ਕਾਰਵਾਈ ਆ ਪੁਲਿਸ ਤੇ ਡਿਪੈਂਡਡ ਆ।
ਲੱਗਦਾ ਵੀ ਚੋਰਾਂ ਦਾ ਹੌਸਲਾ ਲਗਾਤਾਰ ਵਧਿਆ ਹੋਇਆ ਕ੍ਰਾਈਮ ਕਰਨ ਤੋਂ ਤੇ
ਦੇਖੋ ਜੀ, ਕ੍ਰਾਈਮ ਤਾਂ ਤੁਸੀਂ ਰੋਜ਼ ਦਾ ਦੇਖੋ, ਰੋਜ਼ ਨਸ਼ੇ ਪੱਤੇ ਇੰਨੇ ਵੱਧ ਗਏ ਨੇ, ਜਿਹੜਾ ਨੌਜਵਾਨ ਆ ਭੁੱਖਾ ਮਰਦਾ, ਉਹਨਾਂ ਨੇ ਵਾਰਦਾਤਾਂ ਜੇ ਆਰੰਭੀਆਂ ਹੋਈਆਂ। ਹਾਂਜੀ, ਹੋਰ
ਕੁਛ ਹੀ ਦੂਰੀ ਤੇ ਹੋਇਆ ਜੇ ਲੁੱਟ ਦੀ ਵਾਰਦਾਤ?
ਕੁਝ ਦੂਰੀ ਆ ਤਾਂ ਹੀ ਦੇਖੋ, 25-30 ਮੀਟਰ ਲਾ ਲਓ ਤੁਸੀਂ, 50 ਮੀਟਰ ਲਾ ਲਓ। ਹਾਂਜੀ, ਪੁਲਿਸ ਚੌਂਕੀ।
ਪੁਲਿਸ ਚੌਂਕੀ।
ਹਾਂਜੀ, ਐਡੀ ਵੱਡੀ ਵਾਰਦਾਤ ਹੋ ਗਈ ਆ ਜਿੰਦਾ ਤੁਸੀਂ ਦੇਖੋ। ਹਾਂਜੀ, ਹਨੇਰਗਰਦੀ ਆ ਗਈ, ਹਨੇਰਗਰਦੀ। ਹਾਂਜੀ, ਔਰ ਦੇਖੋ ਜਵਾਹਰ ਨਗਰ ਇਲਾਕਾ ਜਿਹੜਾ ਉਹ ਇੰਨਾ ਭਰਿਆ ਇਲਾਕਾ, ਇੱਥੇ ਉਹ ਭਰੇ ਬਾਜ਼ਾਰ 'ਚ ਦੇਖੋ ਆਹ ਰੇਹੜੀਆਂ ਫੜੀਆਂ, ਸਾਰੇ ਖਾਣ ਪੀਣ ਵਾਲੇ ਨੇੜੇ ਖੜ੍ਹੇ ਆ, ਪਤਾ ਹੀ ਨਹੀਂ ਲੱਗਿਆ ਕਿਸੇ ਨੂੰ। ਹਾਂਜੀ, ਜੇ ਕਿਤੇ ਪਤਾ ਲੱਗ ਜਾਂਦਾ, ਹੋ ਸਕਦਾ ਕੋਈ ਹਿੰਮਤ ਕਰਕੇ ਜਿਵੇਂ ਮੁੰਡੇ ਨੇ ਉਹਨਾਂ ਨੂੰ ਕੁੜੀ ਨੂੰ ਕੱਢਿਆ ਫੜ ਕੇ ਬਾਹਰ ਜ਼ੋਰ ਨਾਲ, ਉਹਨੇ ਦੇਖਿਆ ਵੀ ਇਹ ਤਾਂ ਗੱਡੀ ਲੈ ਕੇ ਕੋਈ ਚੱਲਿਆ, ਚਾਬੀ ਉਹ ਨੂੰਹ ਰਾਣੀ ਕੋਲ ਫੜੀ ਸੀਗੀ।
ਚਾਬੀ ਗੱਡੀ ਦੇ ਵਿੱਚ ਲਾਈ ਹੋਈ ਸੀ?
ਨਹੀਂ, ਨੂੰਹ ਰਾਣੀ ਕੋਲ ਫੜੀ ਸੀ, ਉਹਦੇ ਕੋਲ ਲਾ ਕੇ ਉਹਨਾਂ ਨੇ ਚਾਬੀ ਲਾਈ ਆ।
ਠੀਕ ਹੈ।
ਔਰ ਜਦੋਂ ਮੁੰਡੇ ਉਹਨੂੰ ਖਿੱਚ,
ਲੱਗ ਰਿਹਾ ਵੀ ਕੁਝ ਕੁਝ ਸੈਕਿੰਡ 'ਚ ਹੀ ਹੋਇਆ ਇਹ।
ਕੁਝ ਸੈਕਿੰਡ 'ਚ ਹੀ ਹੋ ਗਿਆ ਕੰਮ, ਕੁਝ ਸੈਕਿੰਡ 'ਚ ਹੀ ਹੋਇਆ।
ਠੀਕ ਹੈ।
ਹਾਂ।
ਇਹ ਕੋਚਰ ਮਾਰਕੀਟ ਦੇ ਇੱਕ ਰੋਡ ਦੇ ਉੱਤੇ ਲੁੱਟ ਹੋਈ ਆ i20 ਗੱਡੀ। ਸਰ, ਕੀ ਮਾਮਲਾ ਕੀ ਹੈ ਪੂਰਾ?
ਇਹ ਜਸਟ ਸਾਨੂੰ ਥੋੜ੍ਹੀ ਦੇਰ ਪਹਿਲਾਂ ਹੀ ਹੁਣੇ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਇੱਕ ਗੱਡੀ ਕੋਈ ਸਨੈਚ ਹੋਈ ਹੈ ਇੱਥੋਂ, ਤਾਂ ਉਹਦੇ ਸੰਬੰਧੀ ਮੈਂ ACP civil line, SHO division 5 ਨੇ ਅਸੀਂ ਜਿੱਦਾਂ ਹੀ ਸੀ ਉੱਦਾਂ ਹੀ ਰਸ਼ ਇਨ ਕੀਤੇ ਇੱਥੇ, ਵੀ ਟੂ ਇਨਵੈਸਟੀਗੇਟ। ਤੇ ਹਲੇ ਅਸੀਂ ਜਸਟ ਮੌਕਾ ਦੇਖਿਆ, ਅਸੀਂ ਜੋ ਵੀ ਇਨਵੈਸਟੀਗੇਸ਼ਨ ਕਰਾਂਗੇ, ਹੁਣ ਗੱਡੀ ਦੇ ਅੱਗੇ ਫਰਦਰ ਟਰੇਸ ਕਰਾਂਗੇ, will keep you posted.
Sir, ਕਹਿੰਦੇ ਹਜੇ ਤਾਂ ਰਾਤ ਦਾ ਹਨੇਰਾ ਵੀ ਨਹੀਂ ਹੋਇਆ ਤੇ ਲੁਟੇਰਿਆਂ ਦੇ ਹੌਸਲੇ ਇੰਨੇ ਕੁ ਬੁਲੰਦ ਹੋ ਗਏ ਨੇ ਕਿ ਲੁਧਿਆਣੇ ਸ਼ਹਿਰ ਨੂੰ, ਜਿਹਨੂੰ ਸਮਾਰਟ ਸਿਟੀ ਲੁਧਿਆਣਾ ਕਹਿੰਦੇ ਆ, ਤੇ ਉੱਥੇ ਇਹ ਹਾਦਸੇ ਵਾਪਰਨ ਲੱਗ ਜਾਣਗੇ।
ਨਹੀਂ, ਕੋਈ ਨਹੀਂ ਜੀ, ਹੌਸਲੇ ਨਹੀਂ, ਇਦਾਂ ਦਾ ਕੋਈ ਨਹੀਂ। ਆਪਾਂ ਸਿਟੀ ਨੂੰ ਸੇਫ ਰੱਖਣਾ, we are doing our best ਤੇ ਕ੍ਰਾਈਮ ਨੂੰ ਵੀ ਅਸੀਂ ਜਲਦੀ ਤੋਂ ਜਲਦੀ ਟਰੇਸ ਕਰਾਂਗੇ।
ਤੇ ਅੱਛਾ, ਇੱਕ ਮਿੰਟ ਸਰ,
ਕਿੰਨੇ ਪਰਸਨ ਸੀ ਜੀ ਜਾਂ ਕੋਈ ਫੀਮੇਲਸ ਵਗੈਰਾ ਨਾਲ ਸੀ ਕੋਈ?
ਹਲੇ ਤਿੰਨ ਪਰਸਨਸ ਦਾ ਉਹ ਕਹਿ ਰਹੇ ਨੇ ਜਿਨ੍ਹਾਂ ਨਾਲ ਹੋਈ ਹੈ ਅਪਰੋਕਸੀਮੇਟਲੀ। ਉਹ ਹਲੇ ਅਸੀਂ ਉੱਤੇ ਤਫਤੀਸ਼ ਦਾ ਪਾਰਟ ਹੈ, ਹਲੇ ਅਸੀਂ ਉੱਧਰ ਨੂੰ ਜਾਣਾ ਹੈ, ਹਲੇ ਪਤਾ ਨਹੀਂ ਲੱਗਿਆ ਸਾਨੂੰ।
ਕੋਈ ਕਾਰਵਾਈ ਕੀਤੀ ਜਾਏਗੀ ਸਰ ਇਹਨਾਂ ਦੇ ਉੱਤੇ?
ਕਾਰਵਾਈ ਜੋ ਬਣਦੀ ਕਾਰਵਾਈ ਐਸ ਪਰ ਲਾਅ ਕੀਤੀ ਜਾਏਗੀ ਤੇ ਜਲਦੀ ਤੋਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਉਹਨਾਂ ਕੋਲ ਹਥਿਆਰ ਵੀ ਦੱਸਿਆ ਜਾ ਰਿਹਾ, ਕਹਿੰਦੇ ਰਿਵੋਲਵਰ ਦੀ ਪਰਿਵਾਰ।
ਉਹ ਸਾਰੀ ਗੱਲ ਵੈਰੀਫਾਈ ਕਰਾਂਗੇ ਅਸੀਂ, ਜਸਟ ਹਲੇ ਮੌਕਾ ਦੇਖਿਆ। It's too early to say, investigation on ਹੈ, will find everything will.
ਅੱਛਾ ਸਰ, ਇਹ ਰੋਡ ਦੱਸ ਦਿਓ ਕਿ ਕਿਹੜੀ ਰੋਡ ਤੇ ਹੋਈ ਹੈ ਇਹ ਵਾਰਦਾਤ?
Thank you. ਇਹ ਮਿੱਡਾ ਚੌਂਕ ਹੈ।
ਇਹ ਮਿੱਡਾ ਚੌਂਕ ਹੈ।
ਗੱਡੀ ਕਿਹੜੀ ਸੀ ਸਰ?
ਹਾਂਜੀ, ਗੱਡੀ i20 ਕਹਿ ਰਹੇ ਨੇ।
ਫੀਮੇਲਸ ਵਗੈਰਾ ਵੀ ਕੋਈ ਨਾਲ ਸੀ ਕੋਈ?
ਹਾਂਜੀ, ਉਹ ਸਾਰਾ ਮੈਂ ਤੁਹਾਨੂੰ ਦੱਸਿਆ ਕਿ ਐਸ ਪਾਰਟ ਆਫ ਇਨਵੈਸਟੀਗੇਸ਼ਨ ਹੈ। Please let us continue. Thank you ਜੀ, thank you.